Helping Hands Society Banga ਦੀ ਟੀਮ ਅੱਜ ਇੱਕ ਹੋਰ ਵਿੱਦਿਆ ਦਾ ਸੇਵਾ ਦਾ ਪ੍ਰੋਜੈਕਟ ਲੈ ਕੇ ਪਹੁੰਚੀ ਸ਼ਹਿਰ ਦੇ ਬਹੁਤ ਹੀ ਪੁਰਾਣੇ ਤੇ ਮਸ਼ਹੂਰ ਸਕੂਲ ਖਾਲਸਾ ਜੂਨੀਅਰ ਮਾਡਲ ਸਕੂਲ, ਗਾਂਧੀ ਨਗਰ ਬੰਗਾ ਵਿਖੇ। ਵੱਧਦੀ ਗਰਮੀ ਦੀ ਤਪਸ਼ ਨੂੰ ਵੇਖਦਿਆਂ ਸਕੂਲ ਦੇ ਸਾਰੇ ਬੱਚਿਆਂ ਨੂੰ ਪਾਣੀ ਦੀਆਂ ਬੋਤਲਾਂ, ਸਿਪਰਸ ਤੇ ਕੁਝ ਖਾਣ ਪੀਣ ਦਾ ਸਮਾਨ ਭੇਂਟ ਕੀਤਾ ਗਿਆ। ਬੱਚਿਆਂ ਵਿੱਚ ਬੜੀ ਖੁਸ਼ੀ ਦੀ ਲਹਿਰ ਵੇਖੀ ਗਈ ਔਰ ਸਕੂਲ ਦੀ ਮੁੱਖ ਅਧਿਆਪਕਾ, ਸਕੂਲ ਟੀਚਰਸ ਨੇ ਵੀ ਆਏ ਹੋਏ ਹੈਲਪਿੰਗ ਹੈਂਡ ਸੁਸਾਇਟੀ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਔਰ ਤਾਕੀਦ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਸਕੂਲ ਵਿੱਚ ਪੜ੍ਹਦੇ ਬਹੁਤ ਹੀ ਗਰੀਬ ਤੇ ਡਾਊਨ ਟ੍ਰੋਡਨ ਏਰੀਆ ਤੋਂ ਆਉਣ ਵਾਲੇ ਬੱਚਿਆਂ ਦੀ ਸਹਾਇਤਾ ਕੀਤੀ ਜਾਵੇ।
ਰਿਸਪੈਕਟਡ ਸਾਰੇ ਸਕੂਲ ਦੇ ਟੀਚਰ ਸਾਹਿਬਾਨ, ਅੱਜ ਸਾਰੇ ਬੱਚਿਆਂ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਵੀ ਬੱਚੇ ਇੰਨੀ ਯੂਨੀਫਾਰਮ ਚ ਬੈਠੇ ਆ। ਬੜਾ ਅੱਛਾ ਲੱਗ ਰਿਹਾ ਸਾਰੇ ਬੱਚਿਆਂ ਨੂੰ ਦੇਖ ਕੇ। ਤੇ ਜਿੱਦਾਂ ਦਲਜੀਤ ਜੀ ਨੇ ਦੱਸਿਆ ਕਿ ਅਸੀਂ ਇੱਕ ਸੁਸਾਇਟੀ ਬਣਾਈ ਹੈ ਹੈਲਪਿੰਗ ਹੈਂਡ, ਉਹ 'ਚ ਸਾਡੇ ਸਾਰੇ ਸੀਨੀਅਰ ਮੈਂਬਰਸ ਰਲ ਕੇ ਆਪਾਂ ਨੇ ਇੱਕ ਉਪਰਾਲਾ ਕੀਤਾ ਵੀ ਸਾਰੇ ਬੱਚਿਆਂ ਨੂੰ ਸਕੂਲ ਦੇ ਟੀਚਰਸ ਜਿਹਦੇ ਇੰਨੀ ਹੈਲਪ ਕਰਦੇ, ਅਸੀਂ ਬੱਚਿਆਂ ਦੀ ਕੁਛ ਥੋੜ੍ਹੀ ਬਹੁਤੀ ਹੈਲਪ ਕਰੀਏ ਤਾਂ ਜੋ ਬੱਚੇ ਨੂੰ ਇੱਕ ਕਿਸੇ ਚੀਜ਼ ਦੀ ਕਮੀ ਨਾ ਮਹਿਸੂਸ ਹੋਵੇ। ਸੋ ਬੱਚਿਓ, ਪੜ੍ਹੋ ਲਿਖੋ, ਪੜ੍ਹ ਲਿਖ ਕੇ ਹੀ ਜ਼ਿੰਦਗੀ ਦਾ ਤੁਹਾਡਾ ਕੋਈ ਜੀਵਨ ਸਫਲ ਹੋਣਾ ਹੈ। ਅਦਰਵਾਈਜ਼ ਜੇ ਆਪਾਂ ਨਹੀਂ ਪੜ੍ਹਾਂਗੇ, ਟੀਚਰ ਤੁਹਾਨੂੰ ਪ੍ਰੋਪਰ ਗਾਈਡ ਨਹੀਂ ਕਰਨਗੇ, ਤੁਸੀਂ ਜ਼ਿੰਦਗੀ 'ਚ ਅੱਜ ਦੇ ਟਾਈਮ 'ਚ ਬਹੁਤ ਧੱਕੇ
ਸਾਡੇ ਵਿੱਚ ਡਾਕਟਰ ਰਜਿੰਦਰ ਸਿੰਘ ਜੀ ਕਿ ਬੱਚਿਆਂ ਨੂੰ ਪਾਣੀ ਦੀ ਕੀ ਮਹੱਤਤਾ ਹੈ ਜੀਵਨ ਦੇ ਵਿੱਚ, ਇਸ ਦੇ ਬਾਰੇ ਥੋੜਾ ਸਾ ਬੱਚਿਆਂ ਨੂੰ ਜਾਣੂ ਕਰਾਉਣਗੇ।
Thank you Daljit ਜੀ ਤੇ ਰਿਸਪੈਕਟਡ ਪ੍ਰਿੰਸੀਪਲ ਸਾਹਿਬ ਤੇ ਮੈਡਮਸ ਤੇ ਆਏ ਮੇਰੇ ਸਾਰੇ ਮੈਂਬਰਸ ਤੇ ਬੱਚਿਓ, ਤੁਹਾਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ। ਤੁਸੀਂ ਬਹੁਤ ਲੱਕੀ ਹੋ ਕਿ ਤੁਸੀਂ ਆਹ ਬੈਂਚਾਂ ਦੇ ਉੱਤੇ ਬੈਠ ਕੇ ਪੜ੍ਹਦੇ ਹੋ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਘਰੋਂ ਬੋਰੀ ਲੈ ਕੇ ਜਾਣੀ।
ਸੁਸਾਇਟੀ ਦੇ ਅਹੁਦੇਦਾਰ ਤੁਹਾਡੇ ਇਸ ਸਕੂਲ ਦੇ ਬੱਚਿਆਂ ਦੀ ਜੋ ਮੁੱਖ ਲੋੜ ਹੈ, ਉਸ ਨੂੰ ਪੂਰਾ ਕਰਦੇ ਹੋਏ ਤੁਹਾਨੂੰ ਪਾਣੀ ਦੀ ਬੋਟਲਸ ਹੈ ਉਹ ਦੇ ਰਹੇ ਹਨ। ਤੇ ਇਹ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਖਾਸ ਨਸੀਹਤ, ਅਸੀਂ ਵੱਧ ਵੱਧ ਚੜ੍ਹ ਕੇ ਪੜ੍ਹਨਾ, ਜਿੰਨਾ ਪੜ੍ਹ
2 ਮਿੰਟ ਦੇ ਲਈ ਮੈਂ ਗੁਜ਼ਾਰਿਸ਼ ਕਰਾਂਗਾ ਸ਼੍ਰੀ ਜੀਵਨ ਕੁਮਾਰ ਜੀ ਤੋਂ ਬੱਚਿਆਂ ਨੂੰ।
Thank you Arora ਸਾਹਿਬ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਵੀ Helping Hands Society Banga ਦੇ ਇਸ ਬਹੁਤ ਹੀ ਜਿਹੜਾ ਨੋਬਲ ਕਾਰਜਕ੍ਰਮ ਚੱਲ ਰਿਹਾ, ਉਹਦੇ ਵਿੱਚ ਸ਼ਾਮਿਲ ਹੋਇਆ। ਮੈਂ ਧੰਨਵਾਦ ਕਰਦਾ ਅਰੋੜਾ ਸਾਹਿਬ ਦਾ, ਡਾਕਟਰ ਸਾਹਿਬ ਦਾ, ਛਾਬੜਾ ਜੀ ਦਾ, ਬਾਕੀ ਮੈਂਬਰ ਸਾਹਿਬਾਨ ਸਾਡੇ, ਕਿ ਉਹਨਾਂ ਨੇ ਮੈਨੂੰ ਵੀ ਇੱਥੇ ਬੁਲਾਇਆ। ਔਰ ਪਿਆਰੇ ਬੱਚਿਓ, ਜਿੱਦਾਂ ਕਿ ਡਾਕਟਰ ਸਾਹਿਬ ਨੇ, ਛਾਬੜਾ ਜੀ ਨੇ ਔਰ ਸ਼ਰਮਾ ਜੀ ਨੇ ਤੁਹਾਨੂੰ ਦੱਸਿਆ ਵੀ ਜ਼ਿੰਦਗੀ 'ਚ ਕਦੀ ਘਬਰਾਉਣਾ ਨਹੀਂ। ਇਹ ਜ਼ਿੰਦਗੀ ਦਾ ਸਟੂਡੈਂਟ ਲਾਈਫ ਹੈ, ਇਹਨੂੰ ਬਿਲਕੁਲ ਹਿੰਮਤ ਨਾਲ ਔਰ ਆਪਣਾ ਸਾਰਾ ਸਮਾਂ ਜਿਹੜਾ ਮੋਬਾਈਲ ਦੀ ਬਜਾਏ ਔਰ ਖੇਡ ਕੂਦ, ਖੇਡਣਾ ਕੁੱਦਣਾ ਵੀ ਬਹੁਤ ਵਧੀਆ ਹੈ, ਮਗਰ ਆਪਣੀ ਪੜ੍ਹਾਈ ਵੱਲ ਪੂਰਾ ਕੰਸੈਂਟਰੇਟ ਕਰਨਾ। ਸਾਡੇ ਸਾਰਿਆਂ ਦੇ, ਜਿੰਨੇ ਵੀ ਅਸੀਂ ਇੱਥੇ ਬੈਠੇ ਹਾਂ, ਸਾਡੇ ਬਚਪਨ ਜਦੋਂ ਅਸੀਂ ਸਕੂਲ ਪੜ੍ਹਦੇ ਸੀ, ਮੇਰੀ ਸਕੂਲਿੰਗ ਤਾਂ ਸਾਰੀ ਹਿਮਾਚਲ 'ਚ ਹੋਈ ਹੈ। ਅਸੀਂ 6 ਕਿਲੋਮੀਟਰ ਬਸਤੇ ਬੈਗ 'ਚ ਪਾ ਕੇ, ਉਦੋਂ ਹਿਮਾਚਲ ਬੈਕਵਰਡ ਹੁੰਦਾ ਸੀ, ਆਈ ਸਟਿਲ ਰਿਮੈਂਬਰ, 6-6 ਕਿਲੋਮੀਟਰ ਅਸੀਂ ਸਕੂਲ 'ਚ ਜਾਣਾ, ਆਪਣੇ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਹੁੰਦੇ ਸੀ ਔਰ ਉੱਥੋਂ ਆਉਣਾ। ਅਸੀਂ ਵੀ ਛੋਟੇ ਛੋਟੇ ਤੁਹਾਡੇ ਵਰਗੇ ਹੁੰਦੇ ਸੀ। ਸ਼ਾਇਦ ਇਹ ਤਾਂ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਬੋਰੀਆਂ ਲੈ ਕੇ ਆਉਂਦੇ ਸੀ, ਸਾਨੂੰ ਤਾਂ ਬੋਰੀਆਂ ਵੀ ਨਸੀਬ ਨਹੀਂ ਸੀ ਹੁੰਦੀਆਂ। ਇੰਨਾ ਉੱਥੇ ਟਫ ਲਾਈਫ ਹੁੰਦੀ ਸੀ ਸਾਡੀ। ਪਰਮਪਿਤਾ ਪਰਮਾਤਮਾ ਦੀ ਕਿਰਪਾ ਨਾਲ ਔਰ ਆਪਣੀ ਚਲੋ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਇੱਥੇ ਤੱਕ ਪਹੁੰਚਿਆ। ਔਰ ਤੁਹਾਨੂੰ ਵੀ ਸਾਰਿਆਂ ਨੂੰ ਸਾਡਾ ਇਹੋ ਹੀ ਬੇਨਤੀ ਹੈ ਕਿ ਮਿਹਨਤ ਕਰੋ ਜ਼ਿੰਦਗੀ 'ਚ ਔਰ ਆਪਣੇ ਜ਼ਿੰਦਗੀ 'ਚ ਕੋਈ ਟਾਰਗੇਟ ਰੱਖੋ ਕਿ ਅਸੀਂ ਇਹ ਬਣਨਾ। ਪੜ੍ਹਾਈ ਪੂਰੀ ਇਮਾਨਦਾਰੀ ਨਾਲ ਕਰੋ, ਪਰਮਾਤਮਾ ਤੁਹਾਡੀ ਸਾਰਿਆਂ ਦੀ ਆਸ ਮੁਰਾਦ ਪੂਰੀ ਕਰੇਗਾ। Thank you.
Pink colour.
ਸਾਰਿਆਂ ਨੂੰ ਬੋਤਲ ਮਿਲ ਗਈ ਹੈ? ਕੋਈ ਰਹਿੰਦਾ ਤਾਂ ਨਹੀਂ ਬੋਤਲ ਤੋਂ ਬਗੈਰ, ਚਾਕਲੇਟ ਤੋਂ ਬਗੈਰ?
Start.
ਮੈਂ ਖਾਲਸਾ ਜੂਨੀਅਰ ਮਾਡਲ ਸਕੂਲ ਦੀ ਮੁੱਖ ਅਧਿਆਪਿਕਾ ਤੇ ਸਾਡੇ ਸਕੂਲ ਸਟਾਫ ਵੱਲੋਂ Helping Hands Society Banga ਦਾ ਪਹਿਲਾਂ ਤਾਂ ਸਵਾਗਤ ਕਰਦੀ ਹਾਂ ਨਿੱਘਾ ਤੇ ਇਹਨਾਂ ਦਾ ਧੰਨਵਾਦ ਕਰਦੀ ਹਾਂ, ਜੋ ਹਰ ਸਾਲ ਕੁਛ ਨਾ ਕੁਛ ਸਾਡੇ ਜਿਹੜੇ ਬੱਚੇ ਆ, ਗਰੀਬ ਲੋੜਵੰਦ ਬੱਚੇ ਆ, ਉਹਨਾਂ ਨੂੰ ਕੁਛ ਨਾ ਕੁਛ ਦੇ ਕੇ ਜ਼ਰੂਰ ਜਾਂਦੇ ਆ। ਮੈਂ ਅੱਗੇ ਤੋਂ ਵੀ ਇਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਹਰ ਸਾਲ ਤੁਸੀਂ ਸਾਡੇ ਸਕੂਲ ਦੇ ਗਰੀਬ ਬੱਚਿਆਂ ਲਈ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰਿਆ ਕਰੋ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you.